ਸਟੇਟ ਹਾਈਵੇ, ਜਿਹਦੇ ਹਾਲਾਤ ਬਹੁਤ ਹੀ ਖਸਤਾ ਸੀ, ਕਈ ਦਸ਼ਕਾਂ ਤੋਂ ਇਹਦੇ ਹਾਲਾਤ ਜਿਹੜੇ ਆ ਬਹੁਤ ਖਸਤਾ ਸੀ। ਸਮੇਂ-ਸਮੇਂ ਦੀਆਂ ਸਰਕਾਰਾਂ ਤੋਂ ਲੋਕਾਂ ਨੇ ਗੁਹਾਰ ਵੀ ਲਗਾਈ ਕਿ ਇਸ ਹਾਈਵੇ ਦੀ ਹਾਲਾਤ ਜਿਹੜੇ ਸੁਧਾਰ ਦਿੱਤੇ ਜਾਣ, ਮਗਰ ਸੜਕ ਦੇ ਨਾਮ ਤੇ ਇੱਥੇ ਵੱਡੇ ਵੱਡੇ ਟੋਏ, ਵੱਡੇ ਵੱਡੇ ਖੱਡੇ ਸੀ ਔਰ ਰੋਜ਼ਾਨਾ ਕਿਤੇ ਨਾ ਕਿਤੇ ਦੁਰਘਟਨਾਵਾਂ ਵੀ ਹੁੰਦੀਆਂ ਸੀ ਤੇ ਵਾਹਨਾਂ ਦਾ ਵੀ ਕਿਤੇ ਨਾ ਕਿਤੇ ਵੱਡਾ ਨੁਕਸਾਨ ਹੁੰਦਾ ਸੀ। ਸੋ ਸਮੇਂ ਦੀਆਂ ਸਰਕਾਰਾਂ ਨੂੰ ਲੋਕਾਂ ਨੇ ਗੁਹਾਰ ਜ਼ਰੂਰ ਲਗਾਈ, ਮਗਰ ਕਿਸੇ ਨੇ ਵੀ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ। ਤਾਂ Kar Sewa Kila Anandgarh Sahib, ਜਿਨ੍ਹਾਂ ਵੱਲੋਂ ਇਲਾਕੇ ਦੇ ਵਿੱਚ ਦਰਜਨਾਂ ਵੱਡੇ ਪੁਲ, ਸਕੂਲਾਂ ਦਾ ਤੇ ਸੜਕਾਂ ਦਾ ਨਿਰਮਾਣ ਕੀਤਾ ਗਿਆ, ਉਹਨਾਂ ਵੱਲੋਂ ਇਸ ਹਾਈਵੇ ਨੂੰ ਬਣਾਉਣ ਦਾ ਬੀੜਾ ਚੁੱਕਿਆ ਗਿਆ। ਤਸਵੀਰਾਂ ਦੇਖ ਸਕਦੇ ਹੋ, ਪਹਿਲਾਂ ਜਿਹੜਾ ਸਿੰਗਲ ਰੋਡ ਸੀ ਜਿਹਦੀ ਹਾਲਾਤ ਬਹੁਤ ਖਸਤੇ ਸੀ, ਫੋਰ ਲੇਨ ਜਿਹੜੀ ਹੈ ਰੋਡ ਬਣਾਈ ਜਾ ਰਹੀ ਹੈ, ਜਿਹੜੀ ਕਿ ਕਾਨਪੁਰ ਖੂਹੀ ਤੋਂ ਲੈ ਕੇ ਪੋਜੇਵਾਲ ਤੱਕ ਕਰੀਬ ਅੱਠ ਕਿਲੋਮੀਟਰ ਲੰਬਾ ਰਸਤਾ ਹੈਗਾ, ਜਿਹਦਾ ਨਿਰਮਾਣ ਜਿਹੜਾ Kar Sewa ਵਾਲੇ Kila Anandgarh Sahib ਵਾਲੇ ਬਾਬਿਆਂ ਵੱਲੋਂ ਕੀਤਾ ਜਾ ਰਿਹਾ। ਫੋਰ ਲੇਨ ਸੜਕ ਹੈ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀਆਂ ਕਿਸ ਸਪੀਡ ਦੇ ਵਿੱਚ ਆ ਰਹੀਆਂ ਤੇ ਕਿਸ ਸਪੀਡ ਦੇ ਵਿੱਚ ਜਾ ਰਹੀਆਂ। ਪਹਿਲਾਂ ਇਸ ਤੇ ਹਾਲਾਤ ਜਿਹੜੇ ਸੀ ਬਹੁਤ ਜ਼ਿਆਦਾ ਖਸਤੇ ਸੀ, ਸੜਕਾਂ ਤੇ ਵੱਡੇ ਵੱਡੇ ਟੋਏ ਹੋਣ ਕਾਰਨ ਸੜਕ ਨਾ ਦੇ ਬਰਾਬਰ ਸੀ ਔਰ ਵਾਹਨਾਂ ਦਾ ਵੀ ਕਿਤੇ ਨਾ ਕਿਤੇ ਨੁਕਸਾਨ ਹੁੰਦਾ ਸੀ, ਦੁਰਘਟਨਾਵਾਂ ਵੀ ਕਿਤੇ ਨਾ ਕਿਤੇ ਹੁੰਦੀਆਂ ਸੀ। ਸੋ ਇਸ ਸੜਕ ਨੂੰ ਬਣਾਉਣ ਦੇ ਲਈ ਕਾਫੀ ਜੱਦੋ-ਜਹਿਦ ਜਿਹੜੀ ਹੈ ਜੋ Kar Sewa ਵਾਲੇ ਬਾਬਿਆਂ ਨੂੰ ਵੀ ਕਰਨੀ ਪਈ, ਕਿਉਂਕਿ ਕਈ ਵਿਭਾਗ ਸੀਗੇ ਜਿਨ੍ਹਾਂ ਦੀਆਂ ਪਰਮਿਸ਼ਨਾਂ ਵੀ ਜ਼ਰੂਰੀ ਸੀਗੀਆਂ, ਚਾਹੇ ਪੀ ਡਬਲਯੂ ਡੀ ਹੋਵੇ ਚਾਹੇ ਜੰਗਲਾਤ ਵਿਭਾਗ ਹੋਵੇ, ਕਿਉਂਕਿ ਆਲੇ ਦੁਆਲੇ ਕਾਫੀ ਜੰਗਲੀ ਇਲਾਕਾ ਤੁਸੀਂ ਦੇਖ ਸਕਦੇ ਹੋ, ਬੂਟੇ ਵੀ ਕੱਟਣੇ ਸੀ ਕਿਉਂਕਿ ਪੁਰਾਣੇ ਦਰਖਤ ਸੀਗੇ ਔਰ ਬਾਬਿਆਂ ਨੇ ਨੁਕਸਾਨ ਨਾ ਹੋਵੇ ਪਰਿਆਵਰਨ ਦਾ ਤਾਂ ਇਹਨੂੰ ਦੇਖਦੇ ਹੋਏ ਸੜਕ ਦੇ ਦੋਨਾਂ ਕਿਨਾਰਿਆਂ ਤੇ ਛਾਂਦਾਰ ਤੇ ਫਲਦਾਰ ਬੂਟੇ ਵੀ ਨਾਲ ਦੀ ਨਾਲ ਲਗਾਏ ਆ। ਸੋ ਲਗਭਗ ਸੱਤਰ ਪ੍ਰਤੀਸ਼ਤ ਕੰਮ ਜਿਹੜਾ ਹੈ ਲਗਭਗ ਮੁਕੰਮਲ ਹੋ ਚੁੱਕਾ ਹੈ ਤੇ ਰਹਿੰਦਾ ਖੁੰਦਾ ਕੰਮ ਜਿਹੜਾ ਹੈ ਉਹ ਵੀ ਬਹੁਤ ਜਲਦ ਜਿਹੜਾ ਮੁਕੰਮਲ ਕਰ ਲਿਆ ਜਾਏਗਾ। ਸੋ ਕਰੀਬ ਸਾਲ ਸਵਾ ਸਾਲ ਪਹਿਲਾਂ ਜਿਹੜਾ ਕੰਮ ਸ਼ੁਰੂ ਹੋਇਆ ਸੀ, ਉਹਦੇ ਹਾਲਾਤ ਹੁਣ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਇੱਕ ਸਿੰਗਲ ਰੋਡ ਸੀ, Kar Sewa ਵਾਲੇ ਬਾਬਿਆਂ ਵੱਲੋਂ ਫੋਰ ਲੇਨ ਜਿਹੜੀ ਸੜਕ ਬਣਾ ਦਿੱਤੀ ਗਈ ਆ ਔਰ ਰਹਿੰਦਾ ਕੰਮ ਵੀ ਜਿਹੜਾ ਹੈ ਬਹੁਤ ਜਲਦ ਜਿਹੜਾ ਮੁਕੰਮਲ ਹੋ ਜਾਏਗਾ। ਸੋ ਪ੍ਰਸ਼ਾਸਨ ਜੋ ਗੱਲ ਕਰ ਲਈ ਜਾਵੇ ਸਥਾਨਕ ਲੋਕਾਂ ਦੀ ਜਾਂ ਰਾਹਗੀਰਾਂ ਦੀ, ਤਾਂ ਲੋਕ ਵੀ ਆਪ ਮੁਹਾਰੇ ਹੋ ਕੇ Kar Sewa ਵਾਲੇ ਬਾਬਿਆਂ ਨੂੰ ਜਿਹੜਾ ਹੈ ਸੇਵਾ ਦੇ ਰਹੇ ਆ ਸੜਕ ਬਣਾਉਣ ਦੇ ਲਈ, ਜਿਹਦੀ ਜੋ ਸ਼ਰਧਾ ਹੈ ਦਸ ਰੁਪਏ ਦੇ ਤੋਂ ਲੈ ਕੇ ਹਜ਼ਾਰਾਂ ਰੁਪਏ ਜਿਹੜੇ ਆ ਸ਼ਰਧਾ ਮੁਤਾਬਕ ਲੋਕ ਆਪਣੀ ਜੇਬ ਦੇ ਵਿੱਚੋਂ ਇਸ ਸੜਕ ਨੂੰ ਬਣਾਉਣ ਦੇ ਲਈ ਦੇ ਰਿਹਾ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਲਗਭਗ ਇੱਕ ਅਰਬ ਰੁਪਇਆ ਜਿਹੜਾ ਇਸ ਸੜਕ ਤੇ ਖਰਚਾ ਆਏਗਾ ਔਰ ਅਨੁਮਾਨ ਜਿਹੜਾ ਲਗਾਇਆ ਜਾ ਰਿਹਾ, ਤੋ ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਜਿਹੜਾ ਹੈ ਇਸ ਸੜਕ ਦਾ ਕੰਮ ਮੁਕੰਮਲ ਹੋਏਗਾ। ਇੱਕ ਅਰਬ ਰੁਪਇਆ ਜਿਹੜਾ ਖਰਚਾ ਆਏਗਾ ਉਹ ਇਸੇ ਤਰੀਕੇ ਸੰਗਤਾਂ ਦੇ ਸਹਿਯੋਗ ਨਾਲ ਹੀ ਹੋ ਸਕਦਾ ਹੈ। ਸੋ ਇੱਕ ਇਸੇ ਰਸਤੇ ਦੇ ਉੱਤੇ ਅੱਗੇ ਜਾ ਕੇ ਇੱਕ ਸੇਵਾ ਟੋਲ ਵੀ ਬਾਬਿਆਂ ਵੱਲੋਂ ਲਗਾਇਆ ਗਿਆ, ਕਿਉਂਕਿ ਆਉਣ ਜਾਣ ਵਾਲੀ ਸੰਗਤ ਨੂੰ ਪਤਾ ਨਹੀਂ ਹੁੰਦਾ ਸੀ ਕਿ ਇਹ ਸੇਵਾ ਕਿਸ ਨੂੰ ਤੇ ਕਿੱਥੇ ਦਿੱਤੀ ਜਾਵੇ। ਸੋ ਇਹ ਪਹਿਲਾ ਟੋਲ ਹੋਏਗਾ ਜਿਹੜਾ ਕਿ ਸੇਵਾ ਦੇ ਨਾਮ ਤੇ ਆ ਔਰ ਜ਼ਰੂਰੀ ਨਹੀਂ ਕਿ ਇੱਥੋਂ ਸੇਵਾ ਦੇ ਕੇ ਹੀ ਲੰਘਿਆ ਜਾ ਸਕਦਾ ਹੈ, ਮੁਫਤ ਦੇ ਵਿੱਚ ਵੀ ਲੰਘਿਆ ਜਾ ਸਕਦਾ। ਜਿਹਦੀ ਜੋ ਸ਼ਰਧਾ ਹੈਗੀ ਆ ਆਪਣੀ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਸੇਵਾ ਦੇ ਕੇ ਆ ਜਾ ਸਕਦਾ ਹੈ, ਜ਼ਰੂਰੀ ਨਹੀਂ ਕਿ ਉਹ ਸੇਵਾ ਦੇ ਕੇ ਹੀ ਅੱਗੇ ਲੰਘ ਸਕਦਾ ਹੈ। ਸੋ ਕਾਫੀ ਵੱਡੀ ਸੇਵਾ ਜਿਹੜੀ ਹੈ Kar Sewa ਵਾਲੇ ਬਾਬਿਆਂ ਵੱਲੋਂ ਨਿਭਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੰਗਲੀ ਇਲਾਕਾ ਹੋਣ ਕਰਕੇ ਖੱਡਾਂ ਬਹੁਤ ਵਗਦੀਆਂ ਨੇ, ਸੱਤ ਤੋਂ ਅੱਠ ਛੋਟੀਆਂ ਪੁਲੀਆਂ ਦਾ ਨਿਰਮਾਣ ਵੀ ਬਾਬਿਆਂ ਵੱਲੋਂ ਕੀਤਾ ਜਾ ਰਿਹਾ ਤੇ ਨਾਲ ਦੀ ਨਾਲ ਕਰੀਬ ਅੱਠ ਕਿਲੋਮੀਟਰ ਲੰਬਾ ਰਸਤਾ ਜਿਹੜਾ ਏ ਬਹੁਤ ਹੀ ਵਧੀਆ ਜਿਹੜਾ ਏ ਰਸਤਾ ਤਿਆਰ ਕੀਤਾ ਜਾ ਰਿਹਾ। ਸੋ ਤਸਵੀਰਾਂ ਵਿੱਚ ਉਸ ਰਸਤੇ ਦੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਫੋਰ ਲੇਨ ਸੜਕ ਬਾਬਿਆਂ ਵੱਲੋਂ ਲਗਭਗ ਬਣਾ ਦਿੱਤੀ ਗਈ ਹੈ, ਰਹਿੰਦਾ ਕੰਮ ਵੀ ਬਹੁਤ ਜਲਦ ਮੁਕੰਮਲ ਕਰ ਲਿਆ ਜਾਏਗਾ। ਸੋ ਸੰਗਤਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਚਾਹੇ ਆਲੇ ਦੁਆਲੇ ਦੀ ਕੋਈ ਸੰਗਤ ਹੋਵੇ, ਪਿੰਡਾਂ ਦੀ ਸੰਗਤ ਹੋਵੇ, ਚਾਹੇ ਇੱਥੋਂ ਲੰਘਣ ਵਾਲੇ ਰਾਹਗੀਰ ਹੋਣ। ਤੁਹਾਨੂੰ ਦੱਸ ਦਈਏ ਕਿ ਇਸੇ ਰਸਤੇ ਤੋਂ ਹੀ Anandpur Sahib ਹੋਲਾ ਮਹੱਲਾ ਦੇ ਦੌਰਾਨ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਆਉਂਦੇ ਆ। ਮਾਤਾ ਨੈਣਾ ਦੇਵੀ, ਚਿੰਤਪੁਰਨੀ ਤੇ ਹੋਰ ਕਈ ਧਾਰਮਿਕ ਸਥਾਨਾਂ ਨੂੰ ਇਸੇ ਰਸਤੇ ਦੇ ਵਿੱਚੋਂ ਹੋ ਕੇ ਜਾਂਦੇ ਆ। ਸੋ ਉਹਨਾਂ ਲਈ ਵੀ ਕਾਫੀ ਵਧੀਆ ਸਹੂਲਤ ਹੋ ਜਾਏਗੀ ਜਦੋਂ ਇਸ ਸੜਕ ਦਾ ਨਿਰਮਾਣ ਜਿਹੜਾ ਹੈ ਮੁਕੰਮਲ ਹੋ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੜ੍ਹਸ਼ੰਕਰ Sri Anandpur Sahib ਨੂੰ ਜਿਹੜਾ ਰੋਡ Kar Sewa ਰਾਹੀਂ ਬਣਾਇਆ ਜਾ ਰਿਹਾ, ਇਹਦੀ ਜਿਹੜੀ ਲੰਬਾਈ ਆ ਲਗਭਗ ਅੱਠ ਕਿਲੋਮੀਟਰ ਆ, ਜੋ ਕਿ ਪਹਾੜੀ ਏਰੀਏ ਦੇ ਵਿੱਚ ਸੀਗਾ। ਸੋਲਾਂ ਫਰਵਰੀ ਵੀਹ ਸੌ ਚੌਵੀ ਨੂੰ ਸ਼ੁਰੂ ਹੋਇਆ, ਇਹਦੇ ਕਾਰਜ ਨਿਰੰਤਰ ਜਾਰੀ ਹੈ। ਜਿਹੜਾ ਆਉਣ ਵਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਨਵੰਬਰ ਦੇ ਵਿੱਚ ਆ ਰਿਹਾ, ਉਸ ਨੂੰ ਮੁੱਖ ਰੱਖ ਕੇ ਇਸ ਕਾਰਜਾਂ ਦੀ ਗਤੀ ਨੂੰ ਵਧਾਇਆ ਜਾ ਰਿਹਾ ਕਿ ਜਿਹੜੀਆਂ ਸੰਗਤਾਂ Sri Anandpur Sahib ਦਰਸ਼ਨ ਨਜ਼ਾਰੇ ਕਰਨ ਵਾਸਤੇ ਆਉਣਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਰੋਡ ਬਹੁਤ ਹੀ ਖਰਾਬ ਸੀ, ਇੱਥੇ ਜਾਮ ਲੱਗ ਜਾਂਦੇ ਸੀ, ਐਕਸੀਡੈਂਟ ਬਹੁਤ ਹੁੰਦੇ ਸੀ, ਰੋਡ ਬਹੁਤ ਛੋਟਾ ਸੀ। ਇਹ ਬਹੁਤ ਪਹਿਲਾਂ ਵੀ ਵੀਡੀਓ ਦੇ ਵਿੱਚ ਅਸੀਂ ਦੱਸ ਚੁੱਕੇ ਹਾਂ, ਪਰ ਹੁਣ ਇਹ ਗੁਰੂ ਦੀ ਰਹਿਮਤ ਦਾ ਸਦਕਾ ਲਗਭਗ ਸਾਢੇ ਚਾਰ ਪੰਜ ਕਿਲੋਮੀਟਰ ਦੇ ਲਾਗੇ ਤਿਆਰ ਹੋ ਚੁੱਕਾ। ਜਿਹੜਾ ਰਹਿੰਦਾ ਕਾਰਜ ਆ ਉਹ ਵੀ ਨਵੰਬਰ ਤਾਈਂ ਤਿਆਰ ਕੀਤਾ ਜਾ ਰਿਹਾ।
ਕੋਈ ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਕੋਈ ਸਹਿਯੋਗ?
ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਪਹਿਲਾਂ ਵੀ ਸਹਿਯੋਗ ਨਹੀਂ ਗਾ ਤੇ ਹੁਣ ਵੀ ਸਹਿਯੋਗ ਨਹੀਂ ਗਾ। ਅਸੀਂ ਕਿਸੇ ਵੀ ਸਰਕਾਰ ਪ੍ਰਸ਼ਾਸਨ ਨੂੰ ਮੰਦਾ ਚੰਗਾ ਨਹੀਂ ਕਹਿੰਦੇ, ਕਿਉਂਕਿ ਜੇ ਇਸ ਸਰਕਾਰ ਨੇ ਕੁਝ ਨਹੀਂ ਕੀਤਾ ਤੇ ਪਹਿਲੀਆਂ ਸਰਕਾਰਾਂ ਵੀ ਕੁਝ ਨਹੀਂ ਕੀਤਾ। ਸਾਡੀ ਤੇ ਨਿਮਰਤਾ ਸਹਿਤ ਇਹੀ ਬੇਨਤੀ ਆ ਕਿ ਜਿਹੜੇ ਰਹਿੰਦੇ ਕਾਰਜ ਆ, ਆਪਾਂ ਉਹਨਾਂ ਨੂੰ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਕਿਵੇਂ ਸੰਪੂਰਨ ਕਰਨਾ, ਉਹ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਆਪਦੇ ਚੈਨਲ ਰਾਹੀਂ, ਆਪਦੇ ਕੈਮਰੇ ਦੀ ਅੱਖ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਇਸ ਚੱਲ ਰਹੇ ਕਾਰਜ ਦੇ ਵਿੱਚ ਯੋਗਦਾਨ ਪਾਇਆ ਜਾਵੇ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਉਹਦੇ ਵਿੱਚ ਆਪਾਂ ਵਡਭਾਗੀ ਬਣੀਏ, ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸ਼ਰਧਾ ਦੇ ਫੁੱਲ ਭੇਟ ਕਰਕੇ ਖੁਸ਼ੀਆਂ ਦੇ ਪਾਤਰ ਬਣੀਏ, ਕਿਉਂਕਿ ਇਹ ਕਾਰਜ ਜਿਹੜੇ ਆ, ਇਹ ਸ਼ਤਾਬਦੀ ਜਿਹੜੀ ਆ, ਇਹ ਬਹੁਤ ਹੀ ਵੱਡੀ ਸੰਸਾਰ ਦੇ ਵਿੱਚ ਇੱਕ ਲਾਮਿਸਾਲ ਕੁਰਬਾਨੀ ਆ, ਜਿਹਦੇ ਨਾਲ ਉਹਨਾਂ ਦੇ ਤਿੰਨ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ। ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਸਮੇਂ ਸ਼ਹਾਦਤ ਨਾ ਦਿੰਦੇ, ਅੱਜ ਹਿੰਦੁਸਤਾਨ ਦਾ ਨਕਸ਼ਾ ਕੁਝ ਹੋਰ ਹੋਣਾ ਸੀਗਾ। ਸੋ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੇ ਨਾਲ ਇਹ ਸਾਰੇ ਸੰਸਾਰ ਦੇ ਵਿੱਚ ਇੱਕ ਇਹੋ ਜਿਹਾ ਸੰਦੇਸ਼ ਗਿਆ ਸੀਗਾ। ਅੱਜ ਵੀ ਹਿੰਦੁਸਤਾਨ ਦੇ ਵਿੱਚ ਸਾਰੇ ਧਰਮ ਜਿਹੜੇ ਆ ਉਹ ਆਜ਼ਾਦੀ ਨਾਲ ਇੱਕ ਇਕੱਠੇ ਹੋ ਕੇ ਆਨੰਦ ਮਾਣ ਰਹੇ ਨੇ। ਜਿਵੇਂ ਕਿ ਇੱਥੇ ਮੁਸਲਮਾਨ, ਸਿੱਖ, ਈਸਾਈ, ਬੋਧੀ, ਜੈਨੀ ਸਾਰੇ ਬੜੇ ਪਿਆਰ ਨਾਲ ਪੰਜਾਬ ਦੇ ਵਿੱਚ ਰਹਿ ਰਹੇ ਨੇ, ਹਿੰਦੁਸਤਾਨ ਦੇ ਵਿੱਚ ਰਹਿ ਰਹੇ ਨੇ। ਸੋ ਇਹ ਜਿਹੜੇ ਰੋਡ ਆ, ਇਹ ਸਾਰੇ Sri Anandpur Sahib ਨੂੰ ਇਕੱਲਾ ਜਾਣ ਵਾਲਾ ਨਹੀਂ ਗਾ। ਅਸੀਂ ਪਹਿਲਾਂ ਵੀ ਬਹੁਤ ਵਾਰਾਂ ਜ਼ਿਕਰ ਕਰ ਚੁੱਕੇ ਹਾਂ ਕਿ ਇੱਥੇ ਦੋ ਪਾਤਸ਼ਾਹੀਆਂ ਦਾ ਅਵਤਾਰ ਹੋਇਆ, ਗੁਰੂ ਹਰਰਾਏ ਪਾਤਸ਼ਾਹ ਅਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ। ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਉਹ ਸਥਾਨ ਆ ਜਿੱਥੇ ਜਦੋਂ ਪ੍ਰਾਣੀ ਸਰੀਰ ਛੱਡ ਜਾਂਦਾ, ਪੰਜਾਬ ਦੇ ਸਿੱਖ ਸਿੱਖਾਂ ਦੀ ਇੱਕ ਮਰਜ਼ਾਦਾ ਹੈ ਕਿ ਉਹਦੇ ਜਿਹੜੇ ਅਸਥ ਜਿਹੜੇ ਆ ਉਹ ਕੀਰਤਪੁਰ ਸਾਹਿਬ ਆਏ ਪਾਏ ਜਾਂਦੇ ਆ। ਇਸ ਦੇ ਨਾਲ ਹੀ ਇੱਥੇ ਬਾਬਾ ਬੁੱਢਣ ਸ਼ਾਹ ਜੀ ਬਹੁਤ ਵੱਡੀ ਉਹਨਾਂ ਦੀ ਅਸਥਾਨ ਹੈ, ਬਾਬਾ ਗੁਰਦਿੱਤਾ ਜੀ ਆ, ਮਾਤਾ ਨੈਣਾ ਦੇਵੀ ਜੀ ਆ, ਬਾਬਾ ਬਾਲਕ ਨਾਥ ਜੀ ਆ। ਫਿਰ ਇੱਥੇ ਯਾਨੀ ਕਿ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਜਿਨ੍ਹਾਂ ਨੂੰ ਅਸੀਂ ਮੰਨ ਲਓ ਧਰਮ ਦੇ ਬਹੁਤ ਹੀ ਵੱਡੇ ਸਥਾਨ ਨੇ, ਜਿਹੜੀਆਂ ਸੰਗਤਾਂ ਜਾ ਕੇ ਜਦੋਂ ਆਪਣੀ ਮਨ ਦੀ ਭਾਵਨਾ ਕਾਮਨਾ ਨੂੰ ਲੈ ਕੇ ਜਾਂਦੇ ਨੇ, ਉਹਨਾਂ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਹੁੰਦੀਆਂ ਨੇ। ਸੋ ਸਾਰੀਆਂ ਹੀ ਸੰਗਤਾਂ ਨੂੰ ਸਾਡੇ ਵੱਲੋਂ ਨਿਮਰਤਾ ਸਹਿਤ ਹਰ ਧਰਮ ਦੇ ਹਰ ਇਨਸਾਨੀਅਤ ਦੀ ਜਿਹੜੀ ਇਨਸਾਨੀਅਤ ਦੀ ਕਦਰ ਜਾਣਦਾ, ਜਿਹੜੇ ਖਰਚੇ ਵਾਲੀ ਗੱਲ ਆ, ਜਿਵੇਂ ਸਾਨੂੰ ਮਟੀਰੀਅਲ ਦੀ ਲੋੜ ਆ, ਸੰਗਤਾਂ ਨੂੰ ਕਹੀਦਾ ਸਾਨੂੰ ਬਜਰੀ ਚਾਹੀਦੀ ਆ, ਉਹ ਆਈ ਜਾਂਦੀ ਆ। ਤੇਲ ਚਾਹੀਦਾ ਆ, ਡੀਜ਼ਲ ਕੁਝ ਅਸੀਂ ਲਈ ਆਉਂਦੇ ਹਾਂ, ਕੁਝ ਸੰਗਤਾਂ ਤੇਲ ਦੇ ਜਾਂਦੀਆਂ ਨੇ। ਕ੍ਰੈਸ਼ਰ ਲੱਗਾ ਆ, ਉਹ ਕ੍ਰੈਸ਼ਰ ਵਾਲੇ ਨੇ ਸਾਨੂੰ ਕ੍ਰੈਸ਼ਰ ਫਰੀ ਦਿੱਤਾ ਹੈ ਵੀ ਤੁਸੀਂ ਜਿੰਨਾ ਵੀ ਮਟੀਰੀਅਲ ਲੱਗਣਾ ਉਹ ਚਲਾਓ, ਲੇਬਰ ਦੇ ਆਧਾਰ 'ਤੇ ਉਹ ਖਰਚਾ ਜਿਹੜਾ ਲੱਗ ਰਿਹਾ। ਮਸ਼ੀਨਰੀ ਆ ਰਹੀ ਆ ਸਾਨੂੰ, ਜਿਵੇਂ ਪੋਕਲੈਨਾਂ ਦੀ ਲੋੜ ਆ, ਉਹ ਕਈ ਪਿਆਰ ਵਾਲੇ ਸਾਡੀਆਂ ਇੱਥੇ ਵੀ ਰੂਹਾਂ ਖੜੀਆਂ ਨੇ, ਭਾਈ ਜਰਨੈਲ ਸਿੰਘ ਜੀ, ਭਾਈ ਮਨਿੰਦਰ ਸਿੰਘ ਜੀ ਅਟਵਾਲ, ਇਹ ਇਹਨਾਂ ਨੂੰ ਇਹਨਾਂ ਦੀਆਂ ਮਸ਼ੀਨਾਂ ਇੱਥੇ ਲਗਾਤਾਰ ਚੱਲਦੀਆਂ ਰਹੀਆਂ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ। ਹੁਣ ਵੀ ਜਦੋਂ ਸਾਨੂੰ ਪੋਕਲੈਨਾਂ ਦੀ ਲੋੜ ਪੈਂਦੀ ਆ, ਜੇ ਸੀ ਬੀ ਦੀ ਲੋੜ ਪੈਂਦੀ ਆ, ਟਿੱਪਰਾਂ ਦੀ ਜ਼ਰੂਰਤ ਪੈਂਦੀ ਆ, ਕਈ ਇਹੋ ਜਿਹੇ ਪਿਆਰ ਵਾਲੇ ਪ੍ਰੇਮ ਵਾਲੇ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਭਲੇ ਦਾ ਕੰਮ ਹੋ ਰਿਹਾ, ਇਨਸਾਨੀਅਤ ਦੀ ਗੱਲ ਹੋ ਰਹੀ ਆ, ਉਹ ਇਸ ਚੱਲਦੇ ਕਾਰਜ ਵਿੱਚ ਮਸ਼ੀਨਰੀ ਵੀ ਭੇਜਦੇ ਆ। ਕਿ ਜਦੋਂ ਸਾਨੂੰ ਲੋੜ ਪੈਂਦੀ ਆ, ਨਾ ਮਿਲੇ, ਕੰਮ ਦਾ ਜ਼ੋਰ ਵੀ ਹੁੰਦਾ, ਫਿਰ ਅਸੀਂ ਉਹਨੂੰ ਆ ਕੀ ਆ।
ਬਾਬਾ ਜੀ, ਫਿਰ ਵੀ ਇੱਕ ਵੱਡਾ ਕਾਰਜ ਹੈ, ਕੋਈ ਐਸਟੀਮੇਟਡ ਹੁੰਦਾ ਕਿ ਇੰਨੇ ਪੈਸੇ ਜਿਹੜੇ?
ਹਾਂ ਬਿਲਕੁਲ ਜੀ, ਇਹਦਾ ਐਸਟੀਮੇਟ ਜੋ ਲਗਭਗ ਨੌ ਤੋਂ ਦਸ ਕਰੋੜ ਰੁਪਈਆ ਪਰ ਕਿਲੋਮੀਟਰ ਖਰਚਾ ਆਵੇਗਾ ਜੀ।
ਭਾਵ ਇੱਕ ਕਰੋੜ ਇੱਕ ਅਰਬ ਰੁਪਈਆ ਜਿਹੜਾ ਹੈਗਾ।
ਬਿਲਕੁਲ ਜੀ, ਇੱਕ ਅਰਬ ਰੁਪਏ ਦੀ ਜ਼ਰੂਰਤ ਹੈ ਅਤੇ ਇਸ ਟਾਈਮ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਚਾਲੀ ਪਰਸੈਂਟ ਜਿਹੜਾ ਕੰਮ ਕਰ ਚੁੱਕੇ ਹਾਂ, ਅਜੇ ਸੱਠ ਪਰਸੈਂਟ ਕੰਮ ਇਹਦਾ ਰਹਿੰਦਾ ਜੀ।
ਕਦੋਂ ਤੱਕ ਬਾਬਾ ਜੀ ਸੱਠ ਪਰਸੈਂਟ ਦਾ ਟੀਚਾ ਸਮਾਪਤ?
ਜਿਹੜਾ ਸੱਠ ਪਰਸੈਂਟ ਆ ਉਹ ਤਾਂ ਅਜੇ ਸਮਾਂ ਲੱਗੇਗਾ, ਪਰ ਜਿਹੜਾ ਲੁੱਕ ਪਾਉਣ ਦਾ ਕਾਰਜ ਆ ਉਹ ਨਵੰਬਰ ਮਹੀਨੇ ਤਾਈਂ ਅਸੀਂ ਟਾਰਗੇਟ ਪੂਰਾ ਕਰਾਂਗੇ ਗੁਰੂ ਦੀ ਕਿਰਪਾ ਦੇ ਨਾਲ।
ਜੀ।
ਰੋਡ ਬਣਦੇ ਨੇ, ਰੁੱਖ ਕੱਟਣੇ ਪੈਂਦੇ ਨੇ, ਜਗ੍ਹਾ ਨੂੰ ਕਲੀਅਰ ਕਰਨਾ ਪੈਂਦਾ। ਜੇ ਅਸੀਂ ਹਜ਼ਾਰ ਬੂਟਾ ਕੱਟਿਆ ਹੋਵੇਗਾ, ਅਸੀਂ ਵੀਹ ਹਜ਼ਾਰ ਬੂਟੇ ਲਾਉਣ ਦਾ ਇੱਕ ਪ੍ਰਪੋਜ਼ਲ ਬਣਾਈ ਆ। ਜਿਹੜੇ ਪਹਿਲੇ ਬੂਟੇ ਸੀ ਇਹ ਝਾੜੀਆਂ ਨੁਮਾ ਸੀ, ਕੋਈ ਵਧੀਆ ਬੂਟੇ ਨਹੀਂ ਸੀ। ਤੁਸੀਂ ਦੇਖਿਆ ਹੀ ਅੱਜ ਵੀ ਜੰਗਲ ਟਾਈਪ ਬੂਟੇ ਨੇ, ਪਰ ਅਸੀਂ ਜਿਹੜੇ ਬੂਟੇ ਲਾਉਣ ਜਾ ਰਹੇ ਹਾਂ ਸਾਰੇ ਵਿਰਾਸਤੀ ਬੂਟੇ ਹੋਣਗੇ, ਜਿਹੜੇ ਕਿ ਔਸ਼ਧੀ ਵਾਲੇ ਬੂਟੇ ਹੋਣਗੇ, ਜਿਵੇਂ ਔਲੇ ਆ, ਬਹੇੜੇ ਆ, ਸੁਹੰਜਣਾ ਆ, ਨਿੰਮ ਆ, ਜੰਡ ਆ, ਕਰੀਰ ਆ, ਕਿੱਕਰ ਆ, ਟਾਹਲੀ ਆ, ਇਹ ਸਾਰੇ ਬੋਹੜ ਆ, ਪਿੱਪਲ ਆ, ਇਹ ਜਿਹੜੇ ਆਕਸੀਜਨ ਛੱਡਦੇ ਨੇ, ਜਿਹੜੇ ਹਵਾ ਨੂੰ ਸ਼ੁੱਧ ਕਰਦੇ ਨੇ, ਇਹ ਸਾਰੇ ਬੂਟੇ ਜਿਹੜੇ ਆ ਇਹਨਾਂ ਵਿਰਾਸਤੀ ਬੂਟੇ ਲੈ ਜਾਣੇ।
ਲੋਕ ਆਪ ਮੁਹਾਰੇ ਜਿਹੜੇ ਆ ਸੇਵਾ ਦੇ ਰਹੇ ਹੈਗੇ, ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਜਿਹੜੇ ਆਪ ਮੁਹਾਰੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਇੱਕ ਮਿਸ਼ਨ ਹੈ, ਉਹਨਾਂ ਦਾ ਇੱਕ ਸੰਦੇਸ਼ ਸੀ ਕੌਮ ਨੂੰ, ਸੰਗਤ ਨੂੰ, ਕਿਰਤ ਕਰਨੀ, ਨਾਮ ਜਪਣਾ ਅਤੇ ਵੰਡ ਕੇ ਛਕਣਾ। ਇਹ ਸੰਗਤਾਂ ਜਿਹੜੀਆਂ ਆਪਣੀ ਕਿਰਤ ਕਰਦੀਆਂ ਨੇ, ਨਾਮ ਜਪਦੀਆਂ ਨੇ, ਵੰਡ ਕੇ ਛਕਣ ਦਾ, ਇੱਥੇ ਦੋਵੇਂ ਚੀਜ਼ ਤਿੰਨੇ ਚੀਜ਼ਾਂ ਚੱਲ ਰਹੀਆਂ ਨੇ। ਸੰਗਤ ਦੀ ਦਿੱਤੀ ਹੋਈ ਮਾਇਆ ਨਾਲ ਇਹ ਰੋਡ ਬਣਾਏ ਜਾ ਰਹੇ ਨੇ। ਇਹ ਕਿਰਤ ਕਰਨ ਵਾਲੇ ਕਿਰਤ ਕਰ ਰਹੇ ਨੇ, ਜਿਨ੍ਹਾਂ ਨੂੰ ਲੋੜਵੰਦ ਨੇ ਉਹਨਾਂ ਨੂੰ ਇੱਥੇ ਕੰਮ ਵੀ ਮਿਲ ਰਿਹਾ। ਇੱਥੇ ਲੰਗਰ ਦੇ ਪ੍ਰਵਾਹ ਵੀ ਨਾਲ ਚੱਲ ਰਹੇ ਨੇ। ਇੱਥੇ ਆਈਆਂ ਸੰਗਤਾਂ ਨੂੰ ਲੰਗਰ ਵੀ ਛਕਾਇਆ ਜਾ ਰਿਹਾ। ਜਿੱਥੇ ਹੋਰ ਟੂਲ ਪਲਾਜ਼ੇ ਲਾਏ ਜਾਂਦੇ ਨੇ, ਉੱਥੇ ਖੱਜਲ ਖੁਆਰੀ ਦਾ ਕਰਨਾ ਸਾਹਮਣਾ ਕਰਨਾ ਪੈਂਦਾ, ਉੱਥੇ ਪੈਸੇ ਵੀ ਦੇਣੇ ਪੈਂਦੇ ਆ, ਪਰੇਸ਼ਾਨੀ ਦਾ ਸਾਹਮਣਾ ਕਰਨਾ। ਇੱਥੇ ਹਰ ਤਰ੍ਹਾਂ ਦੀ ਸਹੂਲਤ ਸੰਗਤ ਦੀ ਸਹਿਯੋਗ ਦੇ ਨਾਲ ਗੁਰੂ ਦੀ ਬਖਸ਼ਿਸ਼ ਸਦਕਾ ਦਿੱਤੀਆਂ ਜਾ ਰਹੀਆਂ ਨੇ। ਇਹ ਸਾਡੇ ਤੇ ਇੱਕ ਨਿਮਾਣੀ ਜਿਹੀ ਕੋਸ਼ਿਸ਼ ਸੀ, ਛੋਟੀ ਜਿਹੀ ਰਹਿਮਤ ਗੁਰੂ ਦੀ ਜਾਂ ਸੰਯੋਗ ਸੰਗਤ ਦਾ।
ਅਨੰਦਪੁਰ ਹਰ ਸਿੱਖ ਦਾ ਸ਼ਹਿਰ ਆ, ਨਗਰ ਆ। ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਸਿੱਖ ਰਵੇ ਜਾਂ ਵਸੇ, ਉਹ ਵਾਸੀ Sri Anandpur Sahib ਦਾ ਹੀ ਆ। Anandpur Sahib ਦੇ ਜਿਹੜੇ ਇਹ ਰੋਡ ਦਾ ਮਸਲਾ ਵਾ, ਇਹ ਹੈ ਤੇ ਕਾਫੀ ਪੁਰਾਣਾ ਵਾ। ਗੜ੍ਹ ਸ਼ੰਕਰ ਤੋਂ ਲੈ ਕੇ ਤੇ Anandpur Sahib ਤੱਕ ਟੁੱਟਾ ਫੁੱਟਾ, ਕਈਆਂ ਦੀਆਂ ਰੀੜ੍ਹ ਦੀਆਂ ਹੱਡੀਆਂ ਟੁੱਟੀਆਂ ਵਾ, ਕਈ ਇੱਥੇ ਚੜ੍ਹਾਈ ਵੀ ਕਰ ਗਏ। ਜਦੋਂ ਸਰਕਾਰਾਂ ਨੇ ਕੁਝ ਵੀ ਨਹੀਂ ਕੀਤਾ ਤੇ ਉਦੋਂ ਜਿਹੜੇ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼ ਆ, ਆਪਣੇ ਕਿਲ੍ਹਾ ਆਨੰਦਗੜ੍ਹ ਕਾਰ ਸੇਵਾ ਵਾਲੇ ਸੰਤ ਬਾਬਾ ਸੇਵਾ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਉਹਨਾਂ ਤੋਂ ਵਰਸ ਹੋਏ ਬਾਬਾ ਸੁੱਚਾ ਸਿੰਘ ਜੀ ਤੇ Baba Satnam Singh ਜੀ, ਇਹਨਾਂ ਨੇ ਵੱਡਾ ਕਾਰਜ ਆਰੰਭਿਆ ਵਾ। ਤੇ ਮੈਂ Anandpur Sahib ਜਦੋਂ ਵੀ ਆਉਂਦਾ, ਮੈਂ ਇੱਥੇ ਮਹਾਂਪੁਰਸ਼ਾਂ ਦੇ ਕੋਲ ਬਹਿੰਦਾ ਵੀ ਆ, ਦੇਖਦਾ ਵੀ ਆ। ਕਾਫੀ ਕੰਮ ਹੋ ਗਿਆ, ਕਾਫੀ ਕੰਮ ਰਹਿੰਦਾ। ਇਹਦੇ ਵਿੱਚ ਇੱਕ ਤੇ ਸੰਗਤ ਨੂੰ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ। ਵੈਸੇ ਤੇ ਮੈਂ ਪਹਿਲਾਂ ਵੀ ਕਹਿੰਦਾ ਹਾਂ, ਮੈਂ ਉਹ ਗੱਲ ਨੂੰ ਫੇਰ ਦੁਹਰਾਉਣਾ ਭਈ ਇਹ ਰਾਹ ਬਣਾਉਣੇ ਸਰਕਾਰਾਂ ਦਾ ਕੰਮ ਆ। ਆਪਾਂ ਸਾਰੇ ਲੋਕ ਸਰਕਾਰਾਂ ਨੂੰ ਟੈਕਸ ਦਿੰਦੇ ਹਰ ਚੀਜ਼ ਦੇ ਉੱਤੇ, ਉਹ ਟੈਕਸ ਜਨਤਾ ਦਾ ਤੇ ਜਨਤਾ ਨੇ ਇਹ ਤੋਂ ਲੰਘਣਾ। ਗੱਲ ਇਕੱਲੇ ਸਿੱਖਾਂ ਦੀ ਵੀ ਨਹੀਂ ਆ, ਗੱਲ ਤੇ ਅੱਗੇ ਮੰਦਿਰ ਵੀ ਹੈਗੇ ਨੇ ਜਾਂ ਹੋਰ ਵੀ ਕਈ ਅਸਥਾਨ ਆ, ਇਹ ਇਲਾਕੇ ਦੇ ਲੋਕਾਂ ਨੇ ਵੀ ਲੰਘਣਾ, ਤੋਂ ਗੱਲ ਤੇ ਸਰਬ ਸਾਂਝੀ ਆ। ਉਹਦੇ ਤਹਿਤ ਇਹ ਇਹ ਸੜਕ ਨੂੰ ਬਣਾਉਣਾ ਸਰਕਾਰ ਦਾ ਕੰਮ ਹੀ, ਚਲੋ ਉਹਨਾਂ ਨੇ ਨਹੀਂ ਬਣਾਈ, ਪਰ ਹੁਣ ਜੇ ਕੋਈ ਰੋਕਾ ਲਾਉਣ ਦੀ ਗੱਲ ਆਉਂਦੀ ਆ ਤੇ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ, ਇਹ ਸੜਕ ਨਹੀਂ ਰੁਕੂਗੀ।
ਇਹ ਬਹੁਤ ਵਧੀਆ ਬਣੂਗੀ ਔਰ ਇਹਦੇ ਆਲੇ ਦੁਆਲੇ ਜਿਵੇਂ ਮਹਾਂਪੁਰਸ਼ਾਂ ਦੀ ਸੋਚ ਆ ਵੀ ਇੱਥੇ ਜਿਹੜੇ ਸਾਡੇ ਰਵਾਇਤੀ ਰੁੱਖ ਵਾ ਉਹ ਲੱਗਣੇ ਆ, ਇਹ ਸ਼ਾਨਦਾਰ ਰੋਡ ਹੋਊਗਾ ਔਰ ਇਹਦਾ ਜਿਹੜਾ ਸਫ਼ਰ ਹੋਇਆ ਕਰੂਗਾ ਉਹ ਸੰਗਤਾਂ ਨੂੰ ਇੱਕ ਵੱਖਰਾ ਆਨੰਦ ਵੀ ਦਿਆ ਕਰੂਗਾ। ਬੰਗੇ ਤੋਂ ਹੀ ਪਤਾ ਲੱਗਿਆ ਕਰੂਗਾ ਵੀ Anandpur Sahib ਜਾ ਰਹੇ ਆ ਆਪਣੇ ਗੁਰੂ ਪਿਤਾ ਦੇ ਘਰ। ਤੋ ਇਹ ਰੁਕਣੀ ਨਹੀਂ ਆ, ਨਾ ਕੋਈ ਇਹੋ ਜਿਹੀ ਗੱਲ ਕਰੇ, ਨਾ ਕੋਈ ਇਹੋ ਜਿਹੀ ਕੋਸ਼ਿਸ਼ ਕਰੇ, ਨਾ ਕੋਈ ਇਹੋ ਜਿਹੀ ਸਾਜ਼ਿਸ਼ ਬਣਾਵੇ ਵੀ ਇਹਨੂੰ ਰੋਕੀਏ। ਜੇ ਕੋਈ ਇਦਾਂ ਦੀ ਗੱਲ ਕਰੂਗਾ ਤੇ ਸਾਰੇ ਪੰਥ ਨੇ ਇੱਥੇ ਆਣ ਕੇ ਬਹਿ ਜਾਣਾ ਔਰ ਇਕੱਲਾ ਪੰਥ ਹੀ ਨਹੀਂ ਬਹੂਗਾ, ਨਾਲ ਪੰਜਾਬ ਵੀ ਆਣ ਕੇ ਬਹੂਗਾ। ਤੋ ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿਉਂਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਆ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ, ਉਹ ਨਵੰਬਰ ਦੇ ਵਿੱਚ ਆ। ਉਹਦੇ ਤੋਂ ਪਹਿਲਾਂ ਪਹਿਲਾਂ ਮਹਾਂਪੁਰਸ਼ਾਂ ਨੇ ਵੀ ਪੂਰਾ ਉਦਮ ਕੀਤਾ ਆ ਵੀ ਰੋਡ ਬਣਨਾ, ਤੋਂ ਸੰਗਤਾਂ ਨੂੰ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ। ਉਹਦੇ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਰਾਹ ਵਾ ਜਿਵੇਂ ਫੋਰ ਲੇਨ ਬਣ ਰਿਹਾ, ਇਹ ਬਣ ਜਾਣਾ ਚਾਹੀਦਾ ਕਿਉਂਕਿ ਇਹਦੇ ਨਾਲ ਸੰਗਤਾਂ ਵੱਡੀ ਗਿਣਤੀ 'ਚ ਆਉਣੀਆਂ ਤੇ ਗੁਰੂ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਆ ਉਹ ਬਹੁਤ ਸੁਚੱਜੇ ਤਰੀਕੇ ਦੇ ਨਾਲ ਮਨਾਈ ਜਾਊਗੀ।
ਇਹ ਜਿਹੜਾ ਰਸਤਾ ਨਾ ਜੀ, ਇਹ ਕਈ ਅਹ, ਗੁਰਧਾਮਾਂ ਨੂੰ ਜੋੜਦਾ ਇਹ ਰਸਤਾ। ਇੱਥੇ ਅਹ, ਆਪਣੇ ਖਾਲਸਾ ਜੀ ਦਾ ਜਿਹੜਾ ਹੈਗਾ ਆਪਣੇ ਤਖਤ ਸ੍ਰੀ ਅਹ, ਕੇਸਗੜ੍ਹ ਸਾਹਿਬ, ਤੇ ਉਹਨੂੰ ਵੀ ਇਹ ਸੜਕ ਜੋੜਦੀ ਹੈ। ਅੱਗੇ ਅਹ, ਨੈਣਾ ਦੇਵੀ ਮਾਤਾ ਦੇ ਉੱਥੇ ਨੂੰ ਵੀ ਸੰਗਤਾਂ ਬਹੁਤ ਜਾਂਦੀਆਂ ਹਨ। ਉਸ ਤੋਂ ਬਾਅਦ ਊਨੇ ਵਾਲੀ ਸਾਈਡ ਨੂੰ ਲਾ ਲਓ, ਪੀਰ ਨਿਗਾਹਾ ਜੀ, ਬਾਬਾ ਬਾਲਕ ਨਾਥ, ਇੱਧਰ ਨੂੰ ਤਕਰੀਬਨ ਜਿਹੜਾ ਸੰਗਤਾਂ ਦਾ ਬਹੁਤ ਵੱਡਾ ਜਿਹੜਾ ਜ਼ੋਰ ਰਹਿੰਦਾ ਜੀ ਸੜਕ ਤੇ। ਤੇ ਇੱਥੇ ਕੁਛ ਨਾ ਕੁਛ ਜਿਹੜੇ ਹਾਦਸੇ ਕਈ ਵਾਰ ਪਹਿਲਾਂ ਵਾਪਰਦੇ ਸੀਗੇ। ਹੁਣ ਜਿਹੜੀ ਸੜਕ ਹੈ, ਬਾਬਾ ਜੀ ਨੇ ਬੜੀ, ਮੈਂ ਕਹਿੰਦਾ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ, ਅਹ ਜਿਹੜਾ ਇਹ ਅਹ ਆਪਣੀ ਸੰਗਤ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ ਇੱਕ। ਹਾਂਜੀ, ਜਿਹੜਾ ਸੰਗਤ ਦਾ ਸੁਪਨਾ ਸੀਗਾ ਵੀ ਅਸੀਂ ਵੀ ਇੱਕ ਡਬਲ ਰੋਡ ਦੇਖ ਲਈਏ Anandpur Sahib ਨੂੰ, ਉਹ ਜਿਹੜਾ ਡਬਲ ਰੋਡ ਬਣਾ ਕੇ ਜੰਗਲ ਦੇ ਵਿੱਚ, ਜੰਗਲ ਦਾ ਏਰੀਆ ਸੀ ਜਿੱਥੇ ਆਮ ਤੌਰ ਤੇ ਅਹ ਆ ਲੁੱਟ ਖੋਹ ਦਾ ਵੀ ਜਿਹੜਾ ਡਰ ਜਿਹਾ ਬਣਿਆ ਰਹਿੰਦਾ ਸੀ ਲੋਕਾਂ ਨੂੰ, ਸੜਕ ਖੁੱਲਣ ਦੇ ਨਾਲ ਬਿਲਕੁਲ ਸਾਰਾ ਅਹ ਜਿਹੜਾ ਸਾਮ ਧਾਮ ਦਿਸ ਰਿਹਾ। ਐਕਸੀਡੈਂਟ ਵੀ ਬਹੁਤ, ਮਤਲਬ ਮੈਂ ਕਹਿੰਦਾ ਜ਼ੀਰੋ ਪਰਸੈਂਟ ਹੀ ਹੋ ਗਿਆ ਇੱਧਰਲੀ ਸਾਈਡ ਤੇ।
ਬਹੁਤ ਮਾੜੇ ਹਾਲਾਤ ਸੀ ਜੀ, ਇੰਨੇ ਮਾੜੇ ਹਾਲਾਤ ਸੀ ਕਿ ਕਈ ਵਾਰ ਤਾਂ ਮੈਂ ਇੱਥੇ ਖੁਦ ਆਪ ਇੱਥੇ ਦੇ ਵਾਪਸ ਮੁੜਿਆ ਪਿੱਛੇ ਨੂੰ ਨੂਰਪੁਰ ਬੇਦੀ ਨੂੰ, ਸਵਾਰੀਆਂ ਨੂੰ ਰਸਤੇ ਵਿੱਚ ਪਰੇਸ਼ਾਨ ਕਰਕੇ ਲਾਹਣਾ ਪੈਂਦਾ ਸੀ, ਜਦੋਂ ਜਾਮ ਲੱਗ ਜਾਂਦਾ ਸੀ, ਟਾਈਮ ਹੀ ਨਹੀਂ ਪੂਰਾ ਕਰਦੀ ਸੀ ਗੱਡੀ।
ਅੱਛਾ ਜੀ।
ਅਤੇ ਹੁਣ ਬਾਬਾ ਜੀ ਦੀ ਬਦੌਲਤ ਸਦਕਾ ਟਾਪੋ ਟਾਪ ਜਾਈਦਾ ਅਤੇ ਟਾਪੋ ਟਾਪ ਆਈਦਾ। ਬਹੁਤ ਵਧੀਆ ਬਾਬਾ ਜੀ ਨੇ ਇਹ ਰੋਡ ਬਣਾਇਆ ਜੀ। ਨਹੀਂ ਹੋਰ
ਜਿਹੜਾ ਕੰਮ ਪ੍ਰਸ਼ਾਸਨ ਸਰਕਾਰਾਂ ਨੂੰ ਕਰਨਾ
ਕਰਨਾ ਚਾਹੀਦਾ ਸੀ, ਪਰ ਮੈਂ ਕਹਿੰਦਾ ਬਾਬਾ ਜੀ ਜੇ ਜਿੰਨਾ ਕੀਤਾ ਨਾ, ਸਰਕਾਰਾਂ ਭਾਵੇਂ ਦੋ ਵਾਰ ਤਿੰਨ ਵਾਰੀ ਇਕੱਠੀਆਂ ਹੋ ਲੈਣ ਤਾਂ ਵੀ ਨਹੀਂ ਐਡਾ ਬੜਾ ਪ੍ਰੋਜੈਕਟ ਕਰ ਸਕਦੇ ਸੀ ਡਬਲ ਰੋਡ ਦਾ।
ਤੇ ਜਿਹੜਾ ਜਿਹੜਾ ਟੋਲ ਲੱਗਿਆ ਪਹਿਲੀ ਵਾਰੀ ਆ ਵੀ ਜਿਹੜੇ ਲੋਕ ਆਪ ਪੈਸੇ ਦੇ ਕੇ ਜਾ ਰਹੇ ਆ, ਆਪ ਸੇਵਾ ਦੇ ਕੇ ਜਾ ਰਹੇ ਆ, ਕੀ ਕਹੋਗੇ ਇਹਦੇ ਬਾਰੇ?
ਹਾਂਜੀ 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 ਨਹੀਂ, ਇਹਦੇ ਬਾਰੇ ਲੋਕਾਂ ਦੀ ਸਰਧਾ ਬਹੁਤ, ਲੋਕਾਂ ਦੇ ਮਨ ਦੇ ਵਿੱਚ ਖੁਸ਼ੀ ਬਹੁਤ ਹੈ ਜੀ, ਖੁਸ਼ੀ ਜ਼ਾਹਰ ਇੰਨੀ ਹੈ ਜੀ, ਸੰਗਤਾਂ ਆਉਂਦੀਆਂ ਜਾਂਦੀਆਂ ਇੰਨੇ ਖੁਸ਼ ਹੋ ਰਹੇ, ਸਵਾਰੀਆਂ ਵੀ, ਹੋਰ ਵੀ ਜਿਹੜੀ ਕੋਈ ਬਾਹਰ ਦੀ ਸੰਗਤ ਆਉਂਦੀਆਂ ਨੇ ਜੀ, ਰੋਡ ਨੂੰ ਦੇਖ ਕੇ ਬਾਗੋ ਬਾਗ ਹੋ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਜਿਹੜੀ ਸੰਗਤ ਆਉਂਦੀ ਆ ਅਤੇ ਬੜੇ ਖੁਸ਼ੀ ਆ।
ਸੇਵਾ ਜਿਹੜੀ ਆਪ ਦੇ ਕੇ ਜਾਂਦੇ।
ਸਾਰੇ ਮਹਾਰਾਜ ਸੰਗਤ ਦੇ ਕੇ ਜਾਂਦੀ ਆ ਸੇਵਾ, ਗੱਡੀਆਂ ਆਪਾਂ ਖਿਲਾਰਦੇ ਹਾਂ ਸਾਰੇ ਜਣੇ ਅਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਮਹਾਰਾਜ ਦੇ ਚਰਨਾਂ ਵਿੱਚ ਜੋ ਵੀ ਅਗਲੇ ਦੀ ਭੇਟਾ ਕਰ ਦਿੰਦਾ ਅਗਲਾ।
ਨਹੀਂ ਤਾਂ ਇੱਦਾਂ ਹੀ ਟੱਪ ਜਾਂਦੇ ਆ।
ਨਹੀਂ ਨਹੀਂ, ਇੱਦਾਂ ਨਹੀਂ ਟੱਪਦਾ ਕੋਈ, ਗੱਡੀ ਨਹੀਂ ਟੱਪਦੀ, ਹੰਡਰਡ ਪਰਸੈਂਟ 'ਤੇ ਗੱਡੀ ਰੋਕ ਕੇ ਜਾਂਦੀ। ਕਿਤੇ ਸ਼ਾਮ ਨੂੰ ਜਿੱਦਾਂ ਹੁਣ ਮੇਰੇ ਕੋਲ ਟਾਈਮ ਹੀ ਘੱਟ ਹੁੰਦਾ, ਉਸ ਟਾਈਮ ਮਜਬੂਰੀ ਹੁੰਦੀ ਆ, ਸ਼ਾਮ ਨੂੰ ਬਹੁਤ ਘੱਟ ਮੇਰੇ ਕੋਲ।
ਅੱਛਾ, ਕੋਈ ਜ਼ਬਰਦਸਤੀ ਨਹੀਂ, ਆਪਣੀ ਸੇਵਾ।
ਹਾਂ, ਨਹੀਂ ਨਹੀਂ, ਇਹ ਜ਼ਬਰਦਸਤੀ ਕੋਈ ਨਹੀਂ ਕਰਦੇ ਜੀ, ਆਪਾਂ ਆਪ ਗੱਡੀਆਂ ਖਿਲਾਰਦੇ ਹਾਂ।
ਅੱਛਾ।
ਹਾਂ, ਆਪ ਖੁਦ ਆਪਾਂ ਗੱਡੀ ਖਿਲਾਰ ਕੇ ਉਰੇ ਤਾਂ ਸੇਵਾ ਸੰਗਤ ਨੂੰ ਵੀ ਕਹੀਦਾ ਅਤੇ ਆਪਾਂ ਵੀ ਜੋ ਵੀ ਸਰਦਾ ਹੁੰਦੀ ਹੈ ਅਤੇ ਮਹਾਰਾਜ ਦੀ ਕਿਰਪਾ ਨਾਲ ਦੇਈ ਦੀ।
ਦੇਖੋ, ਮੈਂ ਪਹਿਲਾਂ ਤਾਂ ਤੁਹਾਨੂੰ ਤੇ ਮੈਂ ਪਿੰਡ ਹਾਜੀਪੁਰ ਗੜ੍ਹਸ਼ੰਕਰ ਦੇ ਨਜ਼ਦੀਕੋਂ ਸੂਬੇਦਾਰ ਵੀ ਹਾਂ, ਸਾਬਕਾ ਸਰਪੰਚ ਵੀ ਹਾਂ, ਸਾਬਕਾ ਪੈਂਚ ਵੀ ਹਾਂ ਤੇ ਮੌਜੂਦਾ ਲੰਬੜਦਾਰ ਵੀ ਹਾਂ। ਐਕਸ ਸਰਵਿਸਮੈਨ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ, ਸੈਨਿਕ ਵਿੰਗ ਦਾ ਸੂਬਾ ਸਕੱਤਰ ਹਾਂ। ਸਭ ਨਾਲੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਬਹੁਤ ਕਰਦਾ ਤੁਹਾਡਾ, ਜਿਨ੍ਹਾਂ ਨੇ ਬੜਾ ਕੀਮਤੀ ਸਮਾਂ ਕੱਢਿਆ ਹੈਗਾ ਇਸ ਕੰਮ ਨੂੰ ਕਰਨ ਦੇ ਲਈ, ਇਹ ਪਬਲਿਕ ਨੂੰ ਦੱਸਣ ਦੇ ਲਈ ਵੀ ਸਾਨੂੰ ਕਿਹੜੀਆਂ ਚੀਜ਼ਾਂ ਦੇ ਫਾਇਦੇ ਔਰ ਕਿਹੜੀ ਚੀਜ਼ਾਂ ਦੇ ਨੁਕਸਾਨ ਹੈ। ਸਭ ਨਾਲੋਂ ਬੜਾ ਫਾਇਦਾ ਅਸੀਂ ਸੜਕ ਦੇ ਲਈ ਗੱਲ ਕਰਦੇ ਹਾਂ। ਅਸੀਂ ਜਦ ਅਸੀਂ ਇਸ ਰਸਤੇ ਗੜ੍ਹਸ਼ੰਕਰ ਤੋਂ Anandpur Sahib ਲਈ ਕਦੀ ਸੜਕ ਪਰ ਜਾਂਦੇ ਸੀਗੇ, ਪਰ ਉਹ ਹਾਲਾਤ ਹੁੰਦੇ ਸੀਗੇ ਵੀ ਜੇ ਰੋਟੀ ਖਾ ਕੇ, ਜੇ ਰੋਟੀ ਮੇਰੇ ਖਿਆਲ ਰਸਤੇ ਰਹਿ ਜਾਂਦੀ ਸੀਗੀ ਪਿਛਲੇ ਪਾਸੇ, ਉਹ ਪੋਜੇ ਵਾਲ ਤੋਂ ਪਿੱਛੇ ਰਹਿ ਜਾਂਦੀ ਸੀ ਰੋਟੀ, ਉਹ ਉਲਟੀਆਂ ਦੇ ਨਾਲ ਸਾਡੀ ਉਹ। ਪਰ ਅੱਜ ਇਹਨਾਂ ਮਹਾਂਪੁਰਸ਼ਾਂ ਦੀ ਬੜੀ ਕਿਰਪਾ ਹੋਈ ਹੈ, ਜਿਹਦੇ ਨਾਲ ਸਾਡੇ ਇਸ ਹਲਕੇ ਦਾ ਨਾਂ ਉਹਨਾਂ ਮਹਾਂਪੁਰਸ਼ਾਂ ਨੇ ਬਹੁਤ ਹੀ ਬਿਹਤਰ ਢੰਗ ਨਾਲ, ਸੁਚੱਜੇ ਢੰਗ ਦੇ ਨਾਲ ਉਹਨੂੰ ਦੇ ਕੇ ਔਰ ਇਸ ਸੜਕ ਨੂੰ ਬਣਵਾਇਆ ਹੈਗਾ। ਇਹਨਾਂ ਦਾ ਮੈਂ ਤਾਂ ਹੁਣ ਆਉਂਦਾ ਹੋਇਆ ਰਸਤੇ 'ਚ ਵੀ ਗੜ੍ਹਸ਼ੰਕਰ ਤੋਂ ਚੱਲਿਆ, ਮੈਂ ਰਸਤੇ ਤੋਂ ਹੀ ਗੱਲਾਂ ਬਾਤਾਂ ਕਰਦਾ ਤਾਂ ਮਹਾਂਪੁਰਸ਼ਾਂ ਦੀ ਜਿਹੜੀ ਸੇਵਾ, ਇਹ ਸ਼ਾਇਦ ਹੀ ਇਹੋ ਜਿਹੀ ਸੇਵਾ ਨਾ ਕੋਈ ਸਰਕਾਰ ਬਣਾ ਸਕੀ ਕਰ ਸਕੀ ਹੈ, ਨਾ ਕਿਸੇ ਸਰਕਾਰ ਨੇ ਕਰਨੀ ਹੈ, ਜੋ ਇਹ ਸੇਵਾ ਅੱਜ ਕਰ ਗਏ ਹੈਗੇ। ਇਹ ਨਾਲ ਇਹਨਾਂ ਦੀ ਸੇਵਾ ਦਾ ਬਹੁਤ ਬੜਾ ਸਦਕਾ।
ਅੱਛਾ, ਇੱਕ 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 ਸੇਵਾ ਕਰਦੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਹੋਰ ਲੋਕਾਂ ਨੂੰ ਵੀ ਸੇਵਾ ਕਰਨੀ ਚਾਹੀਦੀ ਹੈ।
ਮੈਂ ਇਹਨਾਂ ਦੇ ਲਈ ਨਾ ਮੈਂ ਬਹੁਤ ਕੁਛ ਇਹਦੇ ਲਈ ਵੀ ਕੁਛ ਕਹਿਣਾ ਚਾਹੁੰਦਾ ਹੈਗਾ। ਜਿਹੜੀ ਇਹ ਸੇਵਾ ਹੈ, ਇਹ ਅਸੀਂ ਸੜਕ ਲਈ ਸੇਵਾ ਨਹੀਂ ਦੇ ਸਕਦੇ ਬਣਾਉਣ ਦੇ ਲਈ। ਜਿਹੜੀ ਸੇਵਾ ਉਹਨਾਂ ਮਹਾਂਪੁਰਸ਼ਾਂ ਨੇ ਦਿੱਤੀ ਹੈਗੀ ਆ, ਉਹ ਅਸੀਂ ਨਹੀਂ ਦੇ ਸਕਦੇ। ਪਰ ਇਹ ਤਾਂ ਸਿਰਫ ਸਾਡੇ ਚਾਹ ਪਾਣੀ ਹੈ, ਜਿੱਦਾਂ ਕਹਿੰਦੇ ਅਸੀਂ ਰਸਤੇ ਜਾਂਦੇ ਹਾਂ, ਅਸੀਂ ਜਾਂ ਕਹਿ ਦਈਏ ਵੀ ਟੈਕਸ ਕਹਿ ਦਈਏ, ਇੱਥੇ ਚੁੰਗੀ ਲੱਗ ਗਈ ਕਿ ਉਹਦਾ ਟੈਕਸ ਸਮਝ ਲਈਏ, ਅਸੀਂ ਅਸੀਂ ਇਹ ਸੇਵਾ ਨਹੀਂ ਕਹਿ ਸਕਦੇ। ਸੇਵਾ ਤਾਂ ਜਿਹੜੇ ਮਹਾਂਪੁਰਸ਼ ਹੀ ਦੇ ਸਕਦੇ ਆ, ਹੋਰ ਬੰਦਾ ਆਮ ਸੇਵਾ ਨਹੀਂ ਦੇ ਸਕਦਾ। ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਕਹਿੰਦਾ ਇੱਦਾਂ ਦੀਆਂ ਸੇਵਾਵਾਂ ਜਿਹੜੇ ਮਹਾਰਾਜ ਨੇ ਦਿੱਤੀਆਂ ਹੈਗੀਆਂ ਇਹਨਾਂ ਮਹਾਂਪੁਰਸ਼ਾਂ ਨੇ, ਉਹ ਸੇਵਾ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ 'ਚ ਰੱਖ ਕੇ ਇਹਨਾਂ ਕੋਲੋਂ ਕਰਾਉਂਦਾ ਰਹੇ, ਤਾਂ ਕਿ ਜਿਹੜੀ ਪਬਲਿਕ ਨੂੰ ਇਹ ਆਉਣ ਜਾਣ ਦੀ ਸਹੂਲਤ ਹੈ ਬੜੇ ਠੰਡੇ ਮਿੱਠੇ ਜਿਗਰੇ ਦੇ ਨਾਲ ਮਿਲਦੀ ਰਹੇ। ਇਹ ਜਿਹੜੀ ਸੰਗਤ ਗੜ੍ਹਸ਼ੰਕਰ ਤੋਂ ਲੈ ਕੇ Anandpur Sahib ਨੂੰ ਜਾਂਦੀ ਹੈ, ਸਾਡੇ ਕੋਲ ਕਈ ਵਾਰੀ ਫੋਨ ਕਰਕੇ ਵੀ ਪੁੱਛਦੇ ਆ ਵੀ ਸੜਕ ਦਾ ਇਸ ਵੇਲੇ ਕਲਾ ਕਿਆ ਹਾਲਾਤ ਹੈ। ਜਿਹੜੇ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਆ ਕੇ ਗਏ ਸੀਗੇ, ਉਹ ਗੱਡੀਆਂ ਦੇ ਪੁਰਜੇ ਸੱਟ ਕੇ ਗਏ ਰਸਤੇ 'ਚ, ਵੀ ਅੱਜ ਜਿਹੜਾ ਸਮਾਂ ਹੈਗਾ ਉਹ ਜੇ ਕਹਿ ਦਈਏ ਅੱਜ ਵਰਗਾ ਸਮਾਂ ਤਾਂ ਮੈਂ ਕਹਿ ਨਹੀਂ ਸਕਦਾ।
ਸੜਕ ਦੀ ਮਾ- ਮਾੜੀ ਹਾਲਤ ਕਦੋਂ ਤੋਂ ਸੀਗੀ ਇਹ?
ਇਹ ਤਾਂ ਸੜਕ ਦੀ ਮੇਰੇ ਖਿਆਲ ਦਸ ਪੰਦਰਾਂ ਸਾਲ ਤੋਂ ਮਾੜੀ ਹਾਲਤ ਹੀ ਚੱਲਦੀ ਹੈਗੀ ਆ। ਅੱਜ ਤਾਂ ਅੱਜ ਤਾਂ ਕਹਿਣ ਦੀ ਗੱਲ ਨਹੀਂ, ਅੱਜ ਤਾਂ ਵੀ ਸੜਕ ਹੈ, ਪਾਣੀ ਦਾ ਗਲਾਸ ਅਸੀਂ ਬੁੰਡ ਉੱਪਰ ਰੱਖ ਦਈਏ ਨਾ, ਉਹ ਗੜ੍ਹਸ਼ੰਕਰ ਤੋਂ ਰੱਖ ਦਈਏ Anandpur Sahib ਤੱਕ ਨਾ ਉਹ ਇੱਦਾਂ ਪਿਆ ਰਹਿਣਾ, ਛਲਕਣਾ ਵੀ ਨਹੀਂ ਹੈਗਾ, ਨਾ ਪਾਣੀ ਦੀ ਬੂੰਦ ਉਹਦੇ 'ਚੋਂ ਡਿੱਗਣੀ ਹੈ। ਪਰ ਬਈ ਮੈਂ ਤਾਂ ਮਹਾਂਪੁਰਸ਼ ਆ, ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਮੈਂ ਪਰਿਵਾਰਕ ਤੌਰ 'ਤੇ ਆਪਣੀਆਂ ਸੁਸਾਇਟੀਆਂ ਵੱਲ ਤੇ ਆਪਣੇ ਪਿੰਡਾਂ ਵੱਲ ਤੇ ਇਹਨਾਂ ਮਹਾਂਪੁਰਸ਼ਾਂ ਦਾ ਬਹੁਤ ਧੰਨਵਾਦ ਕਰਦਾ, ਨਾਲ ਤੁਹਾਡਾ ਬਹੁਤ ਧੰਨਵਾਦ ਕਰਦਾ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਇਹ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਨੂੰ ਪ੍ਰਚਲਿਤ ਕੀਤਾ ਜਾਂ ਪਬਲਿਸ਼ ਕਰਨ ਦੇ ਲਈ ਸਭ ਕੁਝ ਇਹ ਕੀਤਾ ਹੈ। ਸ਼ੁਕਰੀਆ ਜੀ।
ਦੇਖੋ, ਸਮੇਂ-ਸਮੇਂ ਤੇ ਥੋੜ੍ਹੀਆਂ ਬਹੁਤੀਆਂ ਦਿੱਕਤਾਂ ਹਰੇਕ ਕਾਰਜ ਵਿੱਚ ਆਉਂਦੀਆਂ ਹੈ। ਜੇ ਮੈਂ ਸਰਕਾਰ ਦੀ ਗੱਲ ਕਰਾਂ, ਸਰਕਾਰ ਦੇ ਮੰਤਰੀ ਸੰਤਰੀ ਇੱਥੇ ਕਈ ਵਾਰ ਆਉਂਦੇ ਹੈ, ਉਹ ਬਾਬਾ ਜੀ ਦੇ ਸਾਹਮਣੇ ਆ ਕੇ ਹੱਥ ਜੋੜ ਕੇ ਕਹਿੰਦੇ ਆ ਕਿ ਤੁਸੀਂ ਮਹਾਨ ਸੇਵਾ ਕਰ ਰਹੇ, ਅਸੀਂ ਤੁਹਾਡੇ ਨਾਲ ਹੈ। ਹਾਂ, ਪ੍ਰਸ਼ਾਸਨ ਦੇ ਤੌਰ 'ਤੇ ਕਈ ਵਾਰ ਕੋਈ ਨੋਟਿਸ ਜਾਂ ਕੋਈ ਅਧਿਕਾਰੀ, ਹੋ ਸਕਦਾ ਉਹ ਆਪਣੀ ਅਣਜਾਣ ਅਣਜਾਣਤਾ ਦੇ ਮੱਦੇਨਜ਼ਰ ਆ ਜਾਣ, ਜਾਂ ਕਈ ਵਾਰ ਉਹ ਆ ਜਾਂਦੇ ਨੇ ਇੱਥੇ ਆ ਕੇ ਆਪਣੀ ਗੱਲ ਕਰਦੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਸਾਰਾ ਕੁਝ Kar Sewa ਦੇ ਲਈ, ਅੱਛਾ ਇਹ ਟੋਲ ਰੋਡ ਇਹਨੂੰ ਕਿਹਾ ਨਾਮ ਦਿੱਤਾ ਕਈ ਬੰਦਿਆਂ ਨੇ, ਇਹ Kar Sewa ਰੋਡ ਹੈ, ਇਹ ਲੋਕਾਂ ਨੂੰ ਸਮਰਪਿਤ ਹੋਣ ਲਈ ਹੈ। ਇਹ ਕਿਤੇ ਕਿਤੇ ਗੁਰੂ ਘਰ ਨੂੰ ਥੋੜ੍ਹਾ ਜਿਹਾ ਪ੍ਰੋਪਰਟੀ ਰਹਿ ਜਾਣੀ, ਇਹ ਤਾਂ ਲੋਕਾਂ ਦਾ ਲਾਂਘਾ ਏ। ਇਹਨੂੰ ਚਾਹੇ ਸਰਕਾਰ ਬਣਾ ਲੈਣ, ਚਾਹੇ ਸੰਤ ਬਣਾ ਲੈਣ, ਪਰ ਇਹ ਕੁੱਲ ਮਿਲਾ ਕੇ ਇਹ ਸਿਹਰਾ ਜਿਹੜਾ ਹੈ ਗੁਰੂ ਘਰ ਦੇ ਹਿੱਸੇ ਆਇਆ ਔਰ ਇਹ ਮਹਾਨ ਸੇਵਾ ਹੈ। ਪ੍ਰਸ਼ਾਸਨ ਵੱਲ ਤੋਂ ਹਜੇ ਤੱਕ ਕੋਈ ਦਿੱਕਤ ਨਹੀਂ ਹੈ। ਇੱਕ ਦੋ ਜ਼ਰੂਰ ਇੱਕ ਦੋ ਨਿਊਜ਼ ਆਈਟਮ ਦੇ ਵਿੱਚ ਜਾਂ ਗੱਲਬਾਤ ਆਈ, ਪਰ ਜਦੋਂ ਅਸੀਂ ਪ੍ਰਸ਼ਾਸਨ ਦੇ ਨਾਲ ਰਾਬਤਾ ਕੀਤਾ ਤਾਂ ਇਹੋ ਜਿਹੀ ਸਾਡੇ ਸਾਹਮਣੇ ਗੱਲ ਨਹੀਂ ਆਈ। ਪਰ ਜੇਕਰ ਕੋਈ ਸੰਤ ਮਹਾਂਪੁਰਸ਼ਾਂ ਨੂੰ ਚੰਗੇ ਕਾਰਜਾਂ ਲਈ ਦਿੱਕਤ ਕਰੇਗਾ ਤੇ ਫਿਰ ਸਰਕਾਰ ਸਭ ਤੋਂ ਪਹਿਲਾਂ ਐਕਸ਼ਨ ਲੈਣ ਦੀ ਹੱਕਦਾਰ ਬਣਦੀ ਹੈ ਉਹਨਾਂ ਅਧਿਕਾਰੀਆਂ ਤੇ। ਸਾਡੀ ਸੰਗਤ ਦਾ ਤਾਂ ਫਿਰ ਅਗਲਾ ਜਿਹੜਾ ਬਣਦਾ ਲੋਕਤੰਤਰ ਪ੍ਰਕਿਰਿਆ ਨਾਲ ਤਰੀਕਾ ਉਹ ਅਸੀਂ ਅਪਣਾਵਾਂਗੇ।
Anandpur Sahib ਨੂੰ ਜੋੜਨ ਵਾਲਾ ਸਟੇਟ ਹਾਈਵੇ ਜਿਹੜਾ ਗੜ੍ਹਸ਼ੰਕਰ ਤੋਂ Anandpur Sahib ਨੂੰ ਮਿਲਦਾ ਹੈ, ਇਸ ਸੜਕ ਦੀ ਹਾਲਾਤ ਇੰਨੇ ਖਸਤਾ ਸੀ ਕਿ ਗੱਡੀ ਤੇ ਚੱਲਣਾ ਤਾਂ ਦੁਸ਼ਵਾਰ ਸੀ ਹੀ ਸੀ, ਪੈਦਲ ਚੱਲਣ ਵਾਲੇ ਵੀ ਜਿਹੜੇ ਆ ਕਾਫੀ ਪਰੇਸ਼ਾਨ ਸੀਗੇ। ਸੜਕ ਦੀ ਹਾਲਤ ਬਹੁਤ ਖਸਤਾ ਹੋਣ ਕਰਕੇ ਇਲਾਕੇ ਦੇ ਲੋਕਾਂ ਨੇ ਤੇ ਜਿਹੜੇ ਸੰਗਤਾਂ ਜਿਹੜੀਆਂ ਦਰਸ਼ਨਾਂ ਦੇ ਲਈ ਆਉਂਦੀਆਂ ਸੀ, ਉਹਨਾਂ ਨੇ ਕਈ ਵਾਰ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਇਸ ਸੜਕ ਨੂੰ ਬਣਾਉਣ ਲਈ ਕਿਹਾ, ਮਗਰ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਕਿਸੇ ਨੇ ਵੀ ਇਸ ਸੜਕ ਵੱਲ ਧਿਆਨ ਨਹੀਂ ਦਿੱਤਾ। ਸੋ Kar Sewa Kila Anandgarh Sahib ਵੱਲੋਂ ਜਿਹੜਾ ਇਹ ਸੇਵਾ ਦਾ ਬੀੜਾ ਚੁੱਕਿਆ ਗਿਆ ਤੇ ਇਸ ਸੜਕ ਦਾ ਨਿਰਮਾਣ ਜਿਹੜਾ ਹੈ, ਕਰੀਬ ਅੱਠ ਕਿਲੋਮੀਟਰ ਲੰਬੀ ਸੜਕ ਹੈ, ਤਸਵੀਰਾਂ ਦੇਖ ਸਕਦੇ ਹੋ। ਇਹ ਸੜਕ ਦੀ ਹਾਲਾਤ ਪਹਿਲਾਂ ਬਹੁਤ ਖਸਤਾ ਸੀਗੇ, ਹਾਲੇ ਉਸਾਰੀ ਅਧੀਨ ਇਹ ਸੜਕ ਹੈ। ਲਗਭਗ ਸੱਤਰ ਪਰਸੈਂਟ ਕੰਮ ਮੁਕੰਮਲ ਹੋ ਚੁੱਕਾ ਤੇ ਕੁਝ ਪਰਸੈਂਟ ਕੰਮ ਜਿਹੜਾ ਰਹਿੰਦਾ ਹੈ। ਸੋ ਕਾਨਪੁਰ ਖੂਹੀ ਤੋਂ ਲੈ ਕੇ ਪੋਜੇਵਾਲ ਤੱਕ ਜਿਹੜੀ ਹੈ ਸੜਕ ਦਾ ਨਿਰਮਾਣ ਕਰੀਬ ਅੱਠ ਕਿਲੋਮੀਟਰ ਲੰਬਾ ਜਿਹੜਾ ਕੀਤਾ ਜਾ ਰਿਹਾ ਤੇ ਜਿਹਨੂੰ ਲੈ ਕੇ ਲੋਕ ਵੀ ਜਿਹੜੇ ਖੁਸ਼ ਨੇ ਤੇ ਲੋਕਾਂ ਦਾ ਵੀ ਕਹਿਣਾ ਹੈ ਕਿ ਜਿਹੜਾ ਕੰਮ ਸਰਕਾਰਾਂ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ, ਉਹ ਕੰਮ ਜਿਹੜਾ Kar Sewa ਵਾਲੇ ਬਾਬੇ ਕਰ ਰਿਹਾ। ਸੋ ਇਸ ਦੇ ਲਈ ਪੈਸੇ ਦੀ ਜ਼ਰੂਰਤ ਹੈਗੀ ਤਾਂ ਪੈਸਾ ਸੰਗਤਾਂ ਆਪ ਮੁਹਾਰੇ ਜਿਹੜਾ ਇਹ ਬਾਬਾ ਜੀ ਨੂੰ ਦੇ ਰਹੀਆਂ ਨੇ। ਸੋ ਸੰਗਤਾਂ ਆਉਂਦੀਆਂ ਸੀ ਤੇ ਸੰਗਤਾਂ ਨੂੰ ਇਹ ਨਹੀਂ ਪਤਾ ਸੀ ਵੀ ਸੇਵਾ ਜਿਹੜੀ ਹੈ ਕਿੱਥੇ ਦਿੱਤੀ ਜਾਵੇ, ਤਾਂ ਬਾਬਾ ਜੀ ਵੱਲੋਂ ਜਿਹੜਾ ਹੈਗਾ Kar Sewa Kila Anandgarh Sahib ਵਾਲੇ ਬਾਬਾ ਜੀ ਵੱਲੋਂ ਜਿਹੜਾ ਇੱਕ ਜਗ੍ਹਾ ਨਿਰਧਾਰਤ ਕਰ ਦਿੱਤੀ ਗਈ ਹਾਈਵੇ ਹਾਈਵੇ ਦੇ ਉੱਤੇ, ਜਿਹਨੂੰ ਸੇਵਾ ਟੋਲ ਦਾ ਨਾਮ ਦਿੱਤਾ ਗਿਆ। ਸੋ ਇਹ ਸੇਵਾ ਟੋਲ ਦੇਖ ਸਕਦੇ ਹੋ, ਜਿੱਥੇ ਸੰਗਤ ਆਪ ਮੁਹਾਰੇ ਜਿਹੜੀ ਹੈ ਜਿਹੜੀ ਹੈ ਸੇਵਾ ਜਿਹੜੀ ਹੈ ਇਸ ਸੜਕ ਦੀ ਦੇ ਰਹੀ ਹੈ। ਔਰ ਜ਼ਰੂਰੀ ਨਹੀਂ ਕਿ ਇੱਥੇ ਸੇਵਾ ਦੇ ਕੇ ਹੀ ਜਿਹੜਾ ਅੱਗੇ ਲੰਘਿਆ ਜਾ ਸਕਦਾ, ਮੁਫਤ ਦੇ ਵਿੱਚ ਵੀ ਜਿਹੜਾ ਹੈਗਾ ਇੱਥੋਂ ਸਫ਼ਰ ਕੀਤਾ ਜਾ ਸਕਦਾ ਹੈ। ਸੋ ਸੰਗਤ ਆਪ ਮੁਹਾਰੇ ਸੇਵਾ ਦੇ ਕੇ ਜਾ ਰਹੀ ਹੈਗੀ ਹੈ। ਸੇਵਾ ਟੋਲ ਪਹਿਲੀ ਵਾਰੀ ਤੁਸੀਂ ਸੁਣਿਆ ਹੋਵੇਗਾ, ਕਿਉਂਕਿ ਹਰ ਟੋਲ ਦੇ ਉੱਤੇ ਪਰਚੀ ਕੱਟ ਕੇ ਜਿਹੜਾ ਹੈ ਬਿਨਾਂ ਪੈਸਾ ਦਿੱਤੇ ਜਿਹੜਾ ਨਹੀਂ ਲੰਘਿਆ ਜਾ ਸਕਦਾ, ਮਗਰ ਇਹ ਟੋਲ ਐਸਾ ਹੈਗਾ ਜਿੱਥੇ ਕਿ ਆਪਣੀ ਮਰਜ਼ੀ ਨਾਲ ਅਗਰ ਕੋਈ ਸੇਵਾ ਕਰਨੀ ਚਾਹੁੰਦਾ, ਇਹ ਟੋ ਸੜਕ ਦੀ ਸੇਵਾ ਦੇਣਾ ਚਾਹੁੰਦਾ ਤਾਂ ਦੇ ਸਕਦਾ ਹੈ, ਅਗਰ ਨਹੀਂ ਦੇਣਾ ਚਾਹੁੰਦਾ ਤਾਂ ਨਾ ਦਿੱਤੇ ਵੀ ਅੱਗੇ ਆਪਣੇ ਰਸਤੇ ਤੇ ਜਾ ਸਕਦਾ ਹੈ। Vimal Kumar, Zee Media, Shri Anandpur Sahib.